ਮੈਂ ਕਰਨ ਲੱਗਾ ਅੱਲਾ ਯਾਰ ਖਾਂ ਜੋਗੀ ਦਾ ਪਹਿਲਾ ਸ਼ੇਰ। ਅੱਲਾ ਯਾਰ ਖਾਂ ਜੋਗੀ ਨੂੰ ਪੁੱਛਿਆ ਵੀ ਅੱਲਾ ਯਾਰ ਖਾਂ ਜੋਗੀ, ਜੇ ਇਨਸਾਨੀਅਤ ਨੂੰ ਪਿਆਰ ਕਰਨ ਵਾਲਾ ਕੋਈ, ਧਰਮ ਨੂੰ ਪਿਆਰ ਕਰਨ ਵਾਲਾ ਕੋਈ, ਮਜ਼ਹਬ ਨੂੰ ਪਿਆਰ ਕਰਨ ਵਾਲਾ ਹੋਵੇ ਤੇ ਉਹਨੇ ਜੇ ਹਿੰਦ ਦੀ ਧਰਤੀ ਦੇ ਉੱਤੇ ਕੋਈ ਯਾਤਰਾ ਕਰਨੀ ਹੋਵੇ ਤਾਂ ਉਹ ਕਿਸ ਥਾਂ ਤੇ ਜਾਵੇ? ਤੇ ਅੱਲਾ ਯਾਰ ਖਾਂ ਜੋਗੀ ਨੇ ਆਖਿਆ, बस एक ही तीर्थ है जहां यात्रा के लिए, कटाए बाप ने बेटे जहां खुदा के लिए। ਅੱਲਾ ਯਾਰ ਖਾਂ ਜੋਗੀ ਕਹਿੰਦਾ, ਜੇ ਮੈਨੂੰ ਕੋਈ ਪੁੱਛਦਾ ਨਾ ਵੀ ਯਾਤਰਾ ਜੇ ਕਰਨਾ ਹੈ, ਹੱਜ ਕਰਨਾ ਹੈ ਤਾਂ ਕਿਸ ਥਾਂ ਤੇ ਕੀਤਾ ਜਾਵੇ, ਤੇ ਅੱਲਾ ਯਾਰ ਖਾਂ ਜੋਗੀ ਕਹਿੰਦਾ, ਮੈਂ ਕਹਾਂਗਾ ਵੀ ਉਹ ਇੱਕੋ ਹੀ ਥਾਂ ਹੈ, ਉਹ ਹੈ ਚਮਕੌਰ ਸਾਹਿਬ ਦਾ ਥਾਂ, ਜਿਸ ਚਮਕੌਰ ਦੀ ਗੜ੍ਹੀ ਦੇ ਵਿੱਚ ਇੱਕ ਪਿਤਾ ਨੇ ਆਪਣੇ ਪੁੱਤਰ ਇਸ ਕਰਕੇ ਕੁਰਬਾਨ ਕਰ ਦਿੱਤੇ ਉਹਨਾਂ ਧਰਮ ਤੋਂ, ਜਿਹਨੇ ਆਪਣੇ ਪੁੱਤਰ, ਆਪਣੇ ਦੋ ਫਰਜ਼ੰਦ ਆਪਣੀ ਅੱਖਾਂ ਦੇ ਸਾਹਮਣੇ ਕੁਰਬਾਨ ਕਰ ਦਿੱਤੇ। ਇਹ ਅੱਲਾ ਯਾਰ ਖਾਂ ਜੋਗੀ ਆਖ ਰਿਹਾ, बस एक ही तीर्थ है जहां यात्रा के लिए, कटाए बाप ने बेटे जहां खुदा के लिए। ਰੱਬ ਤੋਂ, ਰੱਬੀ ਪ੍ਰੇਮ ਤੋਂ, ਰੱਬੀ ਸਿਧਾਂਤ ਤੋਂ ਜਿਹਨੇ ਆਪਣੇ ਪੁੱਤਰ ਕੁਰਬਾਨ ਕਰ ਦਿੱਤੇ ਹੋਣ, ਅੱਲਾ ਯਾਰ ਖਾਂ ਜੋਗੀ ਕਹਿੰਦਾ, ਉਸ ਧਰਤੀ ਤੋਂ ਵੱਧ ਪਾਕ ਧਰਤੀ ਦੁਨੀਆ ਦੇ ਉੱਤੇ ਹੋਰ ਕੋਈ ਨਹੀਂ ਹੈ। ਉਹਨੇ ਆਖਿਆ, ਖਾਲਸਾ ਜੀ, ਇਧਰ ਉਧਰ ਕਿੱਧਰ ਭਟਕ ਰਹੇ ਹੋ? ਤੁਹਾਡਾ ਮੱਕਾ ਵੀ ਇਹੀ ਹੈ, ਮਦੀਨਾ ਵੀ ਇਹੀ ਹੈ। ਇੱਕ ਵਾਰ ਆਓ ਚਮਕੌਰ ਦੀ ਧਰਤੀ ਦੇ ਉੱਤੇ। ਹੇ ਚਮਕੌਰ, ਮਿਹਰ ਕੀ ਚਮਕ ਹੈ ਤੇਰੇ ਜ਼ਰੋਂ ਮੇਂ। ਤੇਰੀ ਜ਼ਰ ਜ਼ਰ ਦੇ ਵਿੱਚ, ਚਮਕੌਰ ਦੀ ਧਰਤੀ ਦੇ ਵਿੱਚ ਮਿਹਰ ਦੀ ਜਿਹੜੀ ਚਮਕ ਹੈ, ਇੱਥੋਂ ਹੀ ਜਿਹੜੇ ਤਾਰੇ ਨੇ ਬਣ ਕੇ ਅਸਮਾਨ ਦੇ ਵੱਲ ਜਾਂਦੇ ਨੇ। ਔਰ ਅੱਲਾ ਯਾਰ ਖਾਂ ਜੋਗੀ ਨੂੰ ਪੁੱਛਿਆ ਵੀ ਤੇਰੇ ਲਈ ਮੁਰਸ਼ਦ ਕਿਹੜਾ ਮਹਾਨ ਹੈ? ਤੇ ਅੱਲਾ ਯਾਰ ਖਾਂ ਜੋਗੀ ਕਹਿੰਦਾ, ਕਰਤਾਰ ਕੀ ਸੁਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਤਾਰੀਫ ਹੋ ਗੋਬਿੰਦ ਕੀ ਉਹ ਕਮ ਹੈ। ਅੱਲਾ ਯਾਰ ਖਾਂ ਜੋਗੀ ਕਹਿੰਦਾ, ਜੇ ਕੋਈ ਮੈਨੂੰ ਇਮਾਨਦਾਰੀ ਨਾਲ ਪੁੱਛੇ ਨਾ, ਧਰਮ ਦੇ ਨਾਲ ਪੁੱਛੇ, ਤਾਂ ਮੈਂ ਇੱਕੋ ਗੱਲ ਕਹਾਂਗਾ, ਕਰਤਾਰ ਕੀ ਸੁਗੰਧ ਹੈ, ਨਾਨਕ ਕੀ ਕਸਮ ਹੈ। ਮੈਨੂੰ ਕਰਤਾਰ ਦੀ ਸੁਗੰਧ ਹੋਵੇ ਤੇ ਨਾਨਕ ਕੀ ਕਸਮ ਹੈ, ਮੈਨੂੰ ਨਾਨਕ ਦੀ ਸਹੁੰ ਲੱਗੇ, ਗੁਰੂ ਗੋਬਿੰਦ ਸਿੰਘ ਜੀ ਦੀ ਜਿੰਨੀ ਵੀ ਤਾਰੀਫ ਹੋ ਜਾਵੇ ਉਹ ਦੁਨੀਆ ਦੇ ਵਿੱਚ ਬਹੁਤ ਘੱਟ ਹੈ। ਹਰਚੰਦ ਮੇਰੇ ਹਾਥ ਮੇਂ, ਪੁਰਜ਼ੋਰ ਕਲਮ ਹੈ। ਅੱਲਾ ਯਾਰ ਖਾਂ ਜੋਗੀ ਕਹਿੰਦਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਨਜ਼ਮ ਲਿਖ ਰਿਹਾ ਨਾ ਇਸ ਟਾਈਮ, ਕਹਿੰਦਾ ਵੀ ਕਲਮ ਮੇਰੇ ਹੱਥ ਦੇ ਵਿੱਚ ਹੈ। ਪਰ ਅੱਲਾ ਯਾਰ ਖਾਂ ਜੋਗੀ ਨੇ ਜਿਹੜੀ ਅਗਲੀ ਗੱਲ ਲਿਖੀ, ਸਤਿਗੁਰ ਕੇ ਲਿਖੂੰ ਵਸਫ ਕਹਾਂ ਤਾਬ ਰਕਮ ਹੈ। ਅੱਲਾ ਯਾਰ ਖਾਂ ਜੋਗੀ ਕਹਿੰਦਾ, ਮੈਂ ਉਹ ਸ਼ਬਦ ਮੈਂ ਸ਼ਬਦ ਲਿਖ ਸਕਦਾ ਹਾਂ। ਅੱਲਾ ਯਾਰ ਖਾਂ ਜੋਗੀ ਕੋਲ ਸ਼ਬਦਾਂ ਦੀ ਕਮੀ ਨਹੀਂ, ਬੜਾ ਆਲਮ ਤੇ ਫਾਜ਼ਲ ਵਿਦਵਾਨ ਹੈ। ਸ਼ਬਦਾਂ ਦੇ ਉਹਦੇ ਕੋਲ ਭੰਡਾਰ ਨੇ, ਢੇਰ ਲੱਗੇ ਪਏ ਨੇ। ਪਰ ਅੱਲਾ ਯਾਰ ਖਾਂ ਜੋਗੀ ਕਹਿੰਦਾ ਵੀ ਮੈਂ ਲਿਖਾਂ ਕਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਉਹ ਚਮਕੌਰ ਦੀ ਗੜ੍ਹੀ ਦਾ ਸੀਨ। ਇੱਕ ਪਿਤਾ ਆਪਣੇ ਪੁੱਤਰਾਂ ਨੂੰ ਕਟਾ ਰਿਹਾ, ਇੱਕ ਪਿਤਾ ਆਪਣੇ ਪੁੱਤਰਾਂ ਦੀ ਕੁਰਬਾਨੀ ਦੇ ਰਿਹਾ। ਅੱਲਾ ਯਾਰ ਖਾਂ ਜੋਗੀ ਕਹਿੰਦਾ ਵੀ ਉਹ ਮੇਰੇ ਕੋਲੋਂ ਸ਼ਬਦ ਨਹੀਂ ਹੈਗੇ ਜਿਨ੍ਹਾਂ ਦੇ ਨਾਲ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਾਬਤ ਕੁਝ ਲਿਖ ਸਕਾਂ। ਔਰ ਭਾਈ ਨੰਦ ਲਾਲ ਸਾਹਿਬ ਜੀ ਨੇ ਬੜਾ ਪਿਆਰਾ ਬਚਨ ਕੀਤਾ, ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਦੁਨੀਆ ਦੇ ਵਿੱਚ ਬਾਦਸ਼ਾਹ ਬੜੇ ਹੋਏ ਨੇ, ਦੁਨੀਆ ਦੇ ਵਿੱਚ ਦਰਵੇਸ਼ ਬੜੇ ਹੋਏ ਨੇ। ਬਾਦਸ਼ਾਹ ਨੂੰ ਆਖਿਆ ਜਾਂਦਾ ਹੈ ਜਿਹੜਾ ਰਾਜ ਗੱਦੀ ਦੇ ਉੱਤੇ ਬੈਠਦਾ ਹੈ। ਦਰਵੇਸ਼ ਉਹਨੂੰ ਆਖਿਆ ਜਾਂਦਾ ਹੈ ਜਿਹਦਾ ਜਿਹਦਾ ਆਪਣੇ ਕੋਲ ਕੁਝ ਨਹੀਂ। ਦਰਵੇਸ਼ ਜਿਹਨੇ ਰੱਬ ਦੇ ਘਰ ਦਾ ਦਰ ਮੰਨ ਲਿਆ ਤੇ ਆਖਿਆ, ਹੇ ਵਾਹਿਗੁਰੂ, ਸਭ ਕੁਝ ਤੂੰ ਹੈ, ਮੈਂ ਤੇਰਾ ਦਰ ਨਹੀਂ ਛੱਡਣਾ, ਉਹਨੂੰ ਦਰਵੇਸ਼ ਆਖਿਆ ਜਾਂਦਾ ਹੈ। ਧਰਮ। ਜੇ ਤੁਸੀਂ ਬਾਦਸ਼ਾਹਾਂ ਦੀ ਗੱਲ ਕਰੋਗੇ ਦੁਨੀਆ ਦੇ ਉੱਤੇ, ਤਾਂ ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਬਾਦਸ਼ਾਹ ਤੁਹਾਨੂੰ ਦੁਨੀਆ ਤੇ ਨਜ਼ਰ ਨਹੀਂ ਆਵੇਗਾ। ਜੇ ਦਰਵੇਸ਼ ਦੀ ਗੱਲ ਕਰੋਗੇ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਦਰਵੇਸ਼ ਵੀ ਤੁਹਾਨੂੰ ਨਹੀਂ ਨਜ਼ਰ ਆਵੇਗਾ। ਭਾਈ ਨੰਦ ਲਾਲ ਨੇ ਆਖਿਆ, ਪਾਤਸ਼ਾਹ, ਤੂੰ ਬਾਦਸ਼ਾਹ ਵੀ ਹੈ, ਰਾਜ ਸੱਤਾ ਕਰਨ ਵਾਲਾ ਵੀ ਹੈ ਤੇ ਦਰਵੇਸ਼ ਵੀ ਹੈ। ਇਹ ਦੋਵੇਂ ਖੂਬੀਆਂ ਪਾਤਸ਼ਾਹ ਤੇਰੇ ਅੰਦਰ ਹੈ। ਦੁਨੀਆ ਤੇ ਰਾਜ ਕਮਾਉਣ ਵਾਲਿਆਂ ਨੇ ਰਾਜ ਕਮਾਇਆ ਔਰ ਰਾਜ ਕਮਾਉਂਦਿਆਂ ਕਮਾਉਂਦਿਆਂ ਇੰਨਾ ਕੁ ਰਾਜ ਅੰਦਰ ਗਲਤਾਨ ਹੋ ਗਏ, ਤਲਵਾਰ ਦੇ ਜ਼ੋਰ ਨਾਲ ਮਨ ਮਰਜ਼ੀਆਂ ਕੀਤੀਆਂ, ਉਹਨਾਂ ਨੂੰ ਭੁੱਲ ਬੈਠਾ ਰੱਬ, ਭੁੱਲ ਗਿਆ ਖੁਦਾ, ਭੁੱਲ ਗਿਆ। ਤੇ ਦਰਵੇਸ਼ੀ ਕਰਨ ਵਾਲਿਆਂ ਨੇ ਇੰਨਾ ਕੁ ਦਰਵੇਸ਼ੀ ਕੀਤੀ, ਉਹਨਾਂ ਨੂੰ ਇਹ ਭੁੱਲ ਗਿਆ ਵੀ ਉਹ ਜੋ ਕਰ ਰਹੇ ਨੇ ਉਹ ਕਿਸੇ ਗੁਲਾਮੀ ਦੇ ਅਧੀਨ ਕਰ ਰਹੇ ਨੇ। ਉਹਨਾਂ ਨੂੰ ਨਾਮ ਜਪਣ ਤੋਂ ਰੋਕਿਆ ਜਾਂਦਾ ਹੈ। ਉਹਨਾਂ ਨੂੰ ਜਿਹੜਾ ਹੈ ਕੋਈ ਆਖਦਾ ਵੀ ਇਹ ਨਹੀਂ, ਤੁਸੀਂ ਇਹ ਜਪਣਾ ਹੈ। ਪਰ ਮਹਾਰਾਜ, ਜੇ ਬਾਦਸ਼ਾਹ ਦੁਨੀਆ ਤੇ ਵੇਖਣਾ ਕਲਗੀਧਰ ਪਿਤਾ ਤੂੰ, ਤੇ ਦਰਵੇਸ਼ੀ ਜੇ ਤੇਰੀ ਵੇਖਣੀ ਹੈ ਤਾਂ ਅਨੰਦਪੁਰ ਸਾਹਿਬ ਦਾ ਵਸਾਇਆ ਹੋਇਆ ਨਗਰ ਤੇ ਅਨੰਦਪੁਰ ਸਾਹਿਬ ਦੇ ਨਗਰ ਦੇ ਵਿੱਚ ਪਾਤਸ਼ਾਹ ਤੇਰੇ ਸੀਸ ਉੱਤੇ ਝੁੱਲਣ ਵਾਲੀ ਸੋਹਣਾ ਛਤਰ ਚਾਨਣੀ, ਸਤਿਗੁਰ ਬੜਾ ਸੋਹਣਾ ਸਿੰਘਾਸਨ।